ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੁੱਲਰ, ਤਹਿਸੀਲ ਢਿਲਵਾਂ ਤੇ ਜ਼ਿਲ੍ਹਾ ਕਪੂਰਥਲਾ। ਪੰਮੇ ਭੁੱਲਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਗਾਵਾਂ ਤੁਹਾਨੂੰ ਦੋ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਮੱਝ ਗੱਭਣ ਆ ਤੇ ਗਾਵਾਂ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੀ ਗੱਭਣ ਆ ਉਹ ਆਪਣੀ ਪਾਸ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਈ। ਬਾਕੀ ਤੇ ਸਾਡੇ ਘਰ ਆਇਆਂ ਦੇ ਜੀ ਆਇਆਂ ਤੁਹਾਨੂੰ, ਵਧੀਆ YouTube ਵਾਲਿਆਂ ਨੂੰ ਧੰਨਵਾਦ ਤੁਹਾਡਾ, ਕਦੇ ਸਾਡੇ ਲਈ ਵੀ ਟਾਈਮ ਕੱਢਿਆ, ਅੱਜ ਤਾਂ ਅਚਾਨਕ ਹੀ ਕੱਢਿਆ। ਅੱਜ ਨਾ ਤੁਸੀਂ ਸਾਡੇ ਛਾਪਾ ਮਾਰਿਆ, ਅਚਾਨਕ ਮਾਰਿਆ। ਚਲੋ ਧੰਨਵਾਦ ਤੁਹਾਡਾ, ਫਿਰ ਵੀ ਆਉਣ ਤੇ ਜੀ ਆਇਆਂ ਆਖਦੇ, ਫਿਰ ਵੀ ਰੈਡੀ ਹੋ ਗਏ। ਤੇ ਬਾਕੀ ਜਿੰਨੇ ਵੀ ਸਾਡਾ ਚੈਨਲ ਦੇਖ ਰਹੇ, ਸਾਡੇ ਪਰਿਵਾਰ ਦੇ ਮੈਂਬਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ ਵਸਦੇ ਮਹਾਰਾਜ ਉਹਨਾਂ ਦੀਆਂ ਤਰੱਕੀਆਂ ਕਰੇ, ਕੰਮ ਕਾਰਾਂ 'ਚ ਵਾਧਾ ਪਾਵੇ। ਤੇ ਜਿਹੜੇ ਇਕੱਲਾ ਲੈਣ ਵਾਲਾ ਨਹੀਂ, ਜਿਹੜੇ ਸਾਡੀ ਵੀਡੀਓ ਵੇਖਦੇ ਉਹਨਾਂ ਦਾ ਵੀ ਧੰਨਵਾਦ ਨਾਲ ਹੀ ਆ। ਉਹ ਵੇਖਦੇ ਤੇ ਗਾਂਹ ਜਾ ਕੇ ਦੂਜਿਆਂ ਕੋਲ ਜਾਂਦੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਬਾਕੀ ਚੰਗਾ ਕੰਮ ਕਰਦੇ ਆ, ਚੰਗਾ ਕਰਦੇ ਰਵਾਂਗੇ। ਹੋਰ ਵੀ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਚੰਗਾ ਕੰਮ ਕਰੋ, ਸੱਚਾਈ ਤੇ ਕਰੋ। ਚਲੋ ਰੋਟੀ ਤਾਂ ਹਰ ਇੱਕ ਨੇ ਖਾਣੀ ਆ ਤੇ ਕਿਸੇ ਨੂੰ ਹਾਂ ਹੀ ਮੰਦਾ ਨਹੀਂ ਬੋਲਦੇ, ਸਾਡੇ ਨਾਲੋਂ ਸਾਰੇ ਚੰਗੇ ਆ। ਕਿਉਂ ਜੀ? ਤੇ ਬਾਕੀ ਹਰਪ੍ਰੀਤ ਜੀ, ਕੱਲ੍ਹ ਜਿਹੜਾ ਤੁਹਾਨੂੰ ਵੀਡੀਓ ਜਿਹੜਾ ਮਈਆਂ ਕਰਕੇ ਤੁਸੀਂ ਤੁਹਾਨੂੰ ਚੇਚਾ ਸੱਦਿਆ ਸੀ, ਉਹ ਤਾਂ ਸੇਲ ਹੋ ਗਈਆਂ ਸਾਰੀਆਂ ਹੀ। ਆਹ ਖੜੇ ਫਿਰ ਭੱਜ ਦੌੜ ਕੇ ਅੱਜ ਫੜੀਆਂ ਸਾਡੇ ਕੋਲ। ਉੱਦਾਂ ਤਾਂ ਅਸੀਂ ਛੇ ਸੱਤ ਡੰਗਰਾਂ ਤੋਂ ਘੱਟ ਵੀਡੀਓ ਨਹੀਂ ਪਾਉਂਦੇ, ਤਾਂ ਅੱਜ ਫਿਰ ਤੁਸੀਂ ਗੇੜਾ ਤੁਹਾਡਾ ਵੱਜਣਾ ਸੀ, ਮੈਂ ਕਿਹਾ ਹੁਣ ਖਾਲੀ ਹੋ ਗਿਆ ਤੇ ਫਿਰ 15 ਦਿਨ ਫੇਰ ਲੇਟ ਪੈ ਜਾਣਾ ਕੰਮ।
ਠੀਕ ਹੈ।
ਇੱਕ ਵਾਰੀ ਐਕਟਿਵ ਰਹਿਣਾ ਚਾਹੀਦਾ ਬੰਦੇ ਨੂੰ, ਨਜ਼ਰ 'ਚ ਰਹਿਣਾ ਚਾਹੀਦਾ, ਇਸ ਕਰਕੇ ਅੱਜ ਵੀਡੀਓ ਪਾ ਦਿੰਦੇ ਆ। ਜਿੱਦਾਂ ਦੀਆਂ ਆਈਆਂ ਸੀ ਉੱਦਾਂ ਦੀਆਂ ਪਾ ਦਿੰਦੇ।
ਤਾਈਆਂ ਅੱਜ ਤੇ ਕੋਈ ਨਵਾਈਆਂ ਨਵਾਈਆਂ ਵੀ ਨਹੀਂ ਆ।
ਨਾ ਨਾ, ਕੁਛ ਨਹੀਂ, ਇਦਾਂ ਹੀ ਲਾਈਆਂ ਹੀ ਅੱਜ।
ਅਜੇ ਆਹ ਦੇ ਸਕਦੇ ਹੋ, ਉਸ ਤਰ੍ਹਾਂ ਹੀ ਜੇ ਗੱਡੀ ਵਾਲੀਆਂ ਲਿਬੜੀਆਂ ਹੀ ਆ ਸਾਰੀਆਂ ਹੀ, ਜਿਸ ਤਰ੍ਹਾਂ ਗੱਡੀ 'ਚ ਲਿਬੜੀਆਂ ਲੱਥੀਆਂ ਹੁੰਦੀਆਂ ਵਾ। ਇਹ ਆ ਵੀ ਜਿਨ੍ਹਾਂ ਦੀ ਮਤਲਬ ਆਪਾਂ ਵੀਡੀਓ ਪਾਉਣੀ ਸੀ, ਉਹ ਮਾਲ ਵਿਕ ਗਿਆ।
ਉਹ ਵੇਚ ਗਿਆ ਜੀ, ਉਹ ਆਹ ਵੀਡੀਓ ਬਣਾਈ ਸੀ, ਸਗੋਂ ਅਸੀਂ ਤੁਹਾਨੂੰ ਕਿਹਾ ਵੀ ਕਿਤੇ ਕਿਉਂ ਨਾ ਜਾਣ ਕੇ ਕਹਿੰਦੇ ਸਾਡੇ ਕੋਲ ਵੀਡੀਓ ਫੋਨ 'ਚ ਬਣੀ ਪਈ ਹੈ।
ਅੱਛਾ, ਤੇ ਆ ਫਿਰ ਮਾਲ ਅੱਜ ਹੀ ਲਿਆਂਦਾ ਤਾਂ ਉਹਦਾ।
ਹਾਂਜੀ ਹਾਂਜੀ, ਮੈਂ ਅੱਜ ਹਾਂਜੀ ਹਾਂਜੀ,
ਠੀਕ, ਚਲੋ ਹੁਣ ਇਹ ਆ ਵੀ ਹੁਣ ਆਈ ਚਲਾਈ ਚੱਲੀ ਜਾਂਦੀ ਆ।
ਬਸ ਰੋਜ਼ ਹੀ ਆਉਂਦੇ ਜਾਂਦੇ ਰਹਿੰਦੇ, ਹੁਣ ਕਿਹਨੂੰ ਪੱਕਾ ਕਰ ਨਹੀਂ ਰੱਖ ਸਕਦੇ ਕੋਈ।
ਹਾਂਜੀ
ਹੁਣ ਗਾਹਕ ਇਹਦੇ ਵੀ ਗਾਹਕ ਭਾਜੀ ਰੱਬ ਨੂੰ ਜਾਣ ਦੇਣੀ ਮਹਾਰਾਜ ਹੋਵੇ, ਸਾਡੀ ਵੀਡੀਓ ਵੇਖਦੇ ਹੋਣੇ ਆ, ਹੁਣੇ ਉੱਠ ਕੇ ਗਏ ਆ।
ਹਾਂਜੀ। ਅੱਛਾ
ਤੇ ਮੈਂ ਸਿਰਫ ਵੀਡੀਓ ਕਰਕੇ ਰੋਕਿਆ, ਮੈਂ ਕਿਹਾ ਵੀ ਆਪਾਂ ਜ਼ਬਾਨ ਕਰ ਲਈ ਤੇ ਕਹਿਣਾ ਨਹੀਂ ਵੇਚ ਕੇ ਨਹੀਂ ਵੀਡੀਓ 'ਚ ਪਾਉਣੀ।
ਅੱਛਾ
ਕਹਾਂ ਆਹ ਫੋਨ ਤੁਹਾਡੇ ਸਾਹਮਣੇ ਮਿਸ ਕਾਲ ਆ ਚੁੱਕੀ, ਫੇਰ ਦੁਬਾਰਾ ਬੱਸੋ ਭਾਜੀ ਕੀ, ਮੈਂ ਕਿਹਾ ਸੌਦਾ ਹੋਊਗਾ ਬਾਅਦ 'ਚ, ਵੀਡੀਓ ਰੇਟ ਪਾਵਾਂਗੇ, ਤੁਹਾਨੂੰ ਚੰਗਾ ਲੱਗੂ ਤੇ ਲੈ ਜਾਓ।
ਅੱਛਾ, ਠੀਕ ਆ।
ਠੀਕ ਹੈ ਜੀ, ਆ ਵੀਡੀਓ ਪਾ ਕੇ ਵੇਚਣੀ ਹੈ ਜਿਹਦੀ ਪਹਿਲਾਂ ਫੋਨ ਆ ਗਿਆ।
ਹੁਣ ਇਹ ਆ ਵੀ ਵੀਡੀਓ ਪਾ ਕੇ ਵੇਚਣੀ ਹੈ। ਇਹ ਆ ਵੀ ਜਿੰਨੇ ਲੈਣੀਆਂ ਵਾ, ਮੰਨ ਲਓ ਜ਼ਰੂਰੀ ਨਹੀਂ ਇਹੀ, ਉਸ ਤਰ੍ਹਾਂ ਵੀ ਪਸ਼ੂ ਆਈ ਚਲਾਈ ਚੱਲਦੀ ਰਹਿੰਦੀ, ਜਿੰਨੇ ਜਿਹੋ ਜਿਹਾ ਵੀ ਲੈਣਾ।
ਹਾਂ ਬਿਲਕੁਲ, ਆਉਂਦੇ ਰਹਿੰਦੇ ਰੋਜ਼ ਦੇ ਜੀ ਦੋ ਡੰਗਰ ਆਪਾਂ, ਦੋ ਚਾਰ ਡੰਗਰ ਆਪਣੇ ਕੋਲ ਖੜੇ ਹੁੰਦੇ ਆ।
ਅੱਛਾ,
ਮੱਝਾਂ ਵੱਖਰੀਆਂ, ਮੱਝ ਵਿਕ ਗਈਆਂ ਸੀ ਮੱਝਾਂ ਲੈ ਆਉਣੀਆਂ, ਸਾਡੀਆਂ ਵਹਿੜਾਂ ਵਿਕ ਗਈਆਂ ਵਹਿੜਾਂ ਲੈ ਆਉਣੀਆਂ।
ਠੀਕ ਹੈ।
ਰੈਡੀ ਦੋ ਤਿੰਨ ਡੰਗਰ ਚਾਰ ਰੱਖੀ ਦੇ ਆ ਕੋਲ।
ਅੱਜ ਮੱਝ ਵੀ ਭਾਰੀ ਆ ਨਾ ਆਪਣੀ।
ਹਾਂਜੀ ਹਾਂਜੀ, ਭਾਰੀ ਝੋਟੀ ਨੀਲੀ ਰਾਵੀ ਦੀ ਪਾਕਿਸਤਾਨੀ ਹੈ।
ਚਲੋ ਪਹਿਲਾਂ ਗਾਵਾਂ ਵਿਖਾ ਦਈਏ।
ਹਾਂਜੀ ਹਾਂਜੀ
ਇਹਦਾ ਬੱਚਾ ਜੇ
ਹਾਂਜੀ ਹਾਂਜੀ, ਆ ਦੇਖੋ ਨਾੜੂ ਤੇ ਬੱਚਾ, ਪੰਜਵਾਂ ਦਿਨ ਸੂਈ ਨੂੰ।
ਤਾਜ਼ੇ ਤਾਂ ਬੱਚੇ ਦੋਵਾਂ ਗਾਵਾਂ ਦੇ ਤਾਜ਼ੇ, ਨਾੜੂ ਜਿਹੜਾ ਨਾਲ ਹੀ।
ਹਾਂਜੀ, ਦੁੱਧ ਬੋਲਾ ਮੰਨ ਲਵੇ ਕੋਈ, ਦੁੱਧ ਮੰਨ ਲਵੇ ਵੀਰ ਮੇਰਾ ਕੋਈ, ਇਹਨੂੰ ਪਹਿਲੇ ਸੂਏ ਮੰਨ ਲਏ, ਦੂਜੇ ਮੰਨ ਲਏ, ਸਾਡੇ ਕੋਲ ਵੱਛੀ ਬਹੁਤ ਠੰਡੀ ਸੀਲ ਤੇ ਬਹੁਤ ਵਧੀਆ ਚਵਾਈ, ਨੰਬਰ 1 ਚਵਾਈ ਆ।
ਅੱਛਾ ਅੱਛਾ
ਤੇ ਬੋਲਾ 12 ਤੋਂ ਤਾਂ ਹੋਊਗਾ, 13 14 ਵੀ ਹੋ ਸਕਦਾ, ਅਸੀਂ 12 ਦੀ ਚਵਾਈ ਕਰਾ ਦਾਂਗੇ, ਚਾਰ ਡੰਗ ਚੋਲੇ ਕੋਈ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਮੇਰੇ ਹਿਸਾਬ ਨਾਲ ਤਾਂ 15 ਤੋਂ ਟੱਪੂ, ਜਿਹਦੀ ਸਟਾਰਟਿੰਗ 12 ਤੋਂ ਕਰਾਉਂਦੀ ਆ।
ਇਹ ਆ ਵੀ ਗਾਵਾਂ ਦੋ ਆ ਪਰ ਦੋਵੇਂ ਗਰਮੀ ਵਾਲੀਆਂ ਵਾ।
ਹਾਂਜੀ ਹਾਂਜੀ, ਬਹੁਤ ਠੰਡੀ ਸੀ ਗਾਂ ਆ ਤੇ ਚੁਆਈ ਨੰਬਰ 1 ਆ।
ਠੀਕ ਹੈ, ਤੋਰੋ ਫਿਰ ਇੱਕ ਵਾਰੀ ਨੂੰ
ਕੋਈ ਪੂਰ ਛੁੱਟਾ ਨਹੀਂ ਕੋਈ ਪੁੱਤ।
ਤੋਰ।
ਇਹਨੂੰ ਪਹਿਲਾ ਮੰਨ ਲੈਣ, ਦੂਜਾ ਮੰਨ ਲੈਣ, ਸਾਨੂੰ ਇਹ ਲਈ ਹੈ, ਸਾਡੀ ਖਰੀਦ ਆ। ਕਿਉਂ ਜੀ?
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ, ਸਾਡੀ ਗਾਰੰਟੀ ਠੰਡੀ ਸੀਲ ਦੀ, ਧਾਰ ਦੀ ਤੇ ਦੁੱਧ ਦੀ। ਹੌਲੀ ਪੁੱਤ ਹੌਲੀ,
ਬਾਕੀ ਫਿਕਸ ਜੇ ਹਵਾਨੇ ਦੀ ਧੱਕ ਗਾਂਹ ਨੂੰ ਜਾਂਦੀ ਹੈ। ਹੌਲੀ ਹੌਲੀ ਲੈ ਜਾਓ, ਬੱਚੇ ਦਾ ਥੋੜ੍ਹਾ ਜਿਹਾ ਵੱਧ ਕਰਦੀ ਆ। ਅਜੇ ਹੁਣੇ ਹੀ ਲੱਥੀਆਂ ਵਾ ਗੱਡੀ 'ਚ, ਥੋੜ੍ਹੀ ਕੁ ਦੇਰ ਹੋਈ ਆ।
ਜ਼ਿਆਦਾ ਕਰ।
ਹਾਂ ਦੇਖ
ਬਹੁਤ ਚੁਆਈ ਕਿਟ ਬੱਚੀ, ਬਹੁਤ ਠੰਡੀ ਹੈ ਬੱਚੀ ਜੀ। ਹਾਂਜੀ,
ਤੇ ਆਹ ਹਵਾਨਾ ਇਹਦਾ ਕਰੀ ਅੱਗੇ ਵੀ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ।
ਚੁਆਈ ਵੀ ਹਰਪੀ ਕਾਹਨੂੰ ਬਾਤਾਂ ਮੋਤਰਾਂ ਵਾਲੀ ਭੋਲੀ ਉਮਰ ਗਈ।
ਅੱਛਾ,
ਆਪਾਂ ਜੋ ਚੰਗੀ ਚੰਗੀ ਕਵਾਂਗੇ, ਜਿੱਥੇ ਟੈਟ ਹੋਊ ਤੁਹਾਨੂੰ ਤਾਂ ਵੀਡੀਓ ਦੱਸ ਦਈਦਾ ਆਪਾਂ।
ਠੀਕ ਹੈ।
ਕੋਈ ਜੋ ਦੱਸਿਆ ਸਹੀ ਨਿਕਲੂਗਾ।
ਹਾਂਜੀ ਹਾਂਜੀ,
ਕੋਈ ਵੀਰ ਭਰਾ ਮੇਰੀ ਆਣ ਕੇ ਤਸੱਲੀ ਦੋ ਡੰਗ ਚਾਰ ਡੰਗ ਕਰੇ, ਸਾਡੇ ਕਿੱਲੇ ਦੀ ਕਰੇ।
ਠੀਕ ਹੈ।
ਕਿਉਂ ਬਾਅਦ ਚ ਜਾ ਕੇ ਕਈ ਫਿਰ ਬਹੂ ਦਾ ਕੋਈ ਸਾਰੀਆਂ ਚੀਜ਼ਾਂ ਆਪਾਂ ਵੀ ਲੈ ਕੇ ਆਉਂਦੀਆਂ ਹਨਾ।
ਮੁੱਲ ਫਿਰ ਇਹਦਾ?
ਮੁੱਲ ਇਹਦਾ ਜੇ ਆਪਾਂ ਜਾਇਜ਼ ਮੁੱਲ ਕਰਨੇ, ਬਾਹਲੇ ਨਹੀਂ ਵਾਧੇ ਕਰਨੇ। ਮੁੱਲ ਇਹਦਾ ਭਾਵੇਂ 60 ਕਰਾ ਲਓ, ਭਾਵੇਂ 65 ਕਰਾ ਲਓ, ਕੋਈ ਫਾਇਦਾ ਨਹੀਂ ਹੈ ਨਾ।
ਹਾਂਜੀ
ਇੱਕੋ ਗੱਲ ਕਰਨੀ ਵੀ 500 ਛੋੜ ਕਰਨੀ ਹੈ। ਮੇਰਾ ਵੀਰ ਉਹੀ ਮੈਨੂੰ ਫੋਨ ਕਰਿਆ ਕਰੇ ਜਿਹਨੂੰ ਚੰਗਾ ਲੱਗਦਾ ਮੇਰਾ ਰੇਟ।
ਹਾਂਜੀ।
ਉਦੋਂ ਆਪਾਂ ਜਾਇਜ਼ ਰੇਟ ਪਾਏ, ਅੱਧੇ ਘੰਟੇ 'ਚ ਪਹੂ ਆ ਗਿਆ ਤਾਂ 10 ਫੋਨ ਉਹਨਾਂ ਨੂੰ ਆ ਗਏ ਜਿਨ੍ਹਾਂ ਨੇ ਲਈਆਂ।
ਅੱਛਾ
ਪਤਾ ਨਹੀਂ ਨਫੇ ਦਿੱਤੀਆਂ ਕਿ ਨਹੀਂ ਦਿੱਤੀਆਂ। ਮੇਰੇ ਵੀਰ ਵੀਡੀਓ ਦੇਖ ਸੁਣਦੇ ਹੋਣਗੇ, ਬਟਾਲੇ ਗਈਆਂ ਤੇ 10 ਫੋਨ ਉਹਨੂੰ ਮੇਰੇ ਕੋਲ ਨੰਬਰ ਲੈ ਕੇ ਲੋਕਾਂ ਨੇ ਕਰਤੇ ਵੀ ਨਫਾ ਲੈ ਕੇ ਦੇ ਦਿਓ।
ਅੱਛਾ ਅੱਛਾ
ਹਾਂਜੀ, ਤੇ ਮੈਂ ਕਿਹਾ ਵੀ ਭਾਈ ਉਹਨਾਂ ਦੀ ਚੀਜ਼ ਇਹਨਾਂ ਕੋਲ ਲੈ ਲਓ, ਗੱਡੀ ਲੱਦ ਲਈ ਉਹਨਾਂ ਨੇ।
ਅੱਛਾ।
ਤੇ ਇਸ ਕਰਕੇ ਵੀ ਅਸੀਂ ਛੋੜ ਵਾਲਾ ਕੰਮ ਹੁੰਦਾ ਬਾਹਲਾ ਸੌਦੇ ਵੇਚਣਾ। ਹਾਂ, ਸਾਡੇ ਘਰ ਆਓ, ਪਤਾ ਨਹੀਂ ਤੁਹਾਡਾ ਕਿੰਨਾ ਮਾਣ ਕਰਦੀ ਹੈ।
ਹਾਂਜੀ। ਅੱਛਾ,
ਤੇ ਮੇਰੀ ਤਾਂ ਕੋਸ਼ਿਸ਼ ਸਾਡੇ ਘਰ ਆ ਕੇ ਚੋ, ਫਿਰ ਨਜ਼ਾਰਾ ਵੀ ਆ ਜਾਂਦਾ, ਬੰਦਾ ਮਿਲ ਕੇ ਵੀ ਜਾਂਦਾ, ਨਾਲੇ ਪਤਾ ਵੀ ਲੱਗਦਾ ਅੱਡਾ ਗੱਡਾ ਕਿਹੜਾ ਵਾ ਹਨਾ।
ਠੀਕ ਆ।
ਤੇ ਆਉਣਾ ਚਾਹੀਦਾ ਵੈਸੇ।
ਹਾਂਜੀ ਹਾਂਜੀ।
ਤੇ ਜੋ ਵੱਡੀ ਛੋਟੀ ਮੇਰੇ ਕੋਲ ਕੋਈ ਦਿਖਾ ਦਿਓ ਜੀ, ਫੋਨ ਤੇ ਨਾ ਮੁੜ ਕੇ ਮੇਰੇ ਕੋਈ ਨੁਕਸ ਕੱਢੇ।
ਅੱਛਾ ਜੀ,
ਹੁਣ ਮੇਰੀ 6 6.5 ਫੁੱਟ ਹਾਈਟ ਹੈ ਤਾਂ ਵੇਖ ਲੈ। ਕਿਉਂ ਜੀ?
ਠੀਕ ਆ।
ਮੁੜ ਕੇ ਇੱਥੇ ਆ ਕੇ ਨਿੱਕੀ ਛੋਟੀ ਬਹੁਤ ਕਰਦੇ ਲੋਕ, ਉਹ ਨਹੀਂ ਆਪਾਂ।
ਬਾਕੀ ਇਹ ਆ ਵੀ ਜਰਸੀ ਦੇ ਹਿਸਾਬ ਨਾਲ ਚਲੋ ਠੀਕ ਆ।
ਜੋ ਦੱਸਿਆ ਦੁੱਧ ਸਹੀ ਹੋਊ, ਵੱਧ ਨਿਕਲੂਗਾ, 13 14 ਦੀ ਪਲੱਸਿੰਗ ਹੋਊਗੀ, ਪਰ 12 ਕਹਿਣਾ ਆਪਾਂ।
ਹਾਂਜੀ, ਚਲੋ ਮੁੱਲ ਤੇ ਦੱਸੀਏ ਫਿਰ ਇਹਦਾ ਆਪਾਂ।
ਮੁੱਲ ਇਹਦਾ ਜੀ ਇੱਕੋ ਇੱਕੋ ਕਰਦੀ ਇੱਕ ਪੱਕੀ ਪੱਕੀ ਗੱਲ, ਮੁੱਲ ਭਾਵੇਂ 60 ਕਰਾ ਲਾ, 55,000 ਤੋਂ ਮਾਨਦਾਨ ਕਰ ਦਾਂਗੇ।
ਇੱਕੋ ਇੱਕੋ ਪੱਕੀ ਗੱਲ। ਇਹ ਇੱਕੋ ਮੁੱਲ ਜੇ।
ਕੋਈ ਹੁਣ ਫੇ ਹਰਫੀ ਤੇ ਤੂੰ ਵੀ ਫਿਰਦਾ ਰੋਜ਼ ਵੀਡੀਓ ਬਣਾਉਣਾ, ਇਹ ਜੇ ਡਿਪਟੀ ਕੋਂਦੀ ਉਹਨੇ ਕਹਿਣਾ ਇਹਦੇ ਵਰਗੀ ਗਾਂ ਹੀ ਨਹੀਂ ਮਿਲਣੀ।
ਚਲੋ ਵੀ ਆਪਣੇ
ਨਹੀਂ, ਆਪਣਾ ਉਹਨਾਂ ਦਾ ਰਾਜੀ ਕਰੇ ਮਹਾਰਾਜ, ਸਭ ਦਾ ਚੱਲਦਾ ਰੱਖੇ ਦਾਦਾ ਬਾਬਾ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ।
ਸੋਨ ਵੀ ਚੰਗਾ, ਸੁਭਾਅ ਚੰਗਾ ਦੋਵਾਂ ਦਾ ਹਨਾ।
ਚਲੋ ਸਾਰੇ ਵੀਰ ਭਰਾ ਆਪਣੇ, ਜਿਹੜਾ ਆਪਾਂ ਆਪਣਾ ਕੰਮ ਕਰਨ ਦੇ
ਤੇ ਕੋਈ ਕਰ ਦੋ ਜਿਹੜਾ ਮਾਣ ਕਰਨਾ, ਇੱਕੋ ਹੀ ਕਰਿਓ, ਛੋਟ ਛੱਪਈ ਹੋਵੇ, ਜਿੱਤੇ ਖਸਾਈ ਵਾਲਾ ਇੱਕ ਬੰਦਾ ਵੀਰ ਮੇਰਾ ਫੋਨ ਹੀ ਨਾ ਕਰੇ।
ਇੱਕੋ ਗੱਲ ਕਰੀਏ ਬਿਲਕੁਲ, ਫਿਰ ਛੋਟ ਜਾ ਸਾਰਾ ਐਂਡ ਕਰ ਦਈਏ ਫਿਰ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
50,000 ਚੋਂ 4,000 ਛੱਡ ਦਈਏ।
ਨਾ ਕਰ, ਨਾ ਉਹ ਨਾ ਕਰੋ, ਜ਼ਿਆਦਾ ਹੋ ਜਾਣੇ ਹੈਂ।
ਨਹੀਂ ਫਿਰ ਨਹੀਂ ਨਹੀਂ ਨਹੀਂ, ਜ਼ਿਆਦਾ ਨਹੀਂ ਹੁੰਦਾ, ਜ਼ਿਆਦਾ ਨਹੀਂ ਹੁੰਦਾ।
ਹਰਪੀ ਫਿਰ ਮੇਰਾ ਵੀਰ ਉਹੀ ਛੋਟ ਵਾਲਾ ਹੀ ਫੋਨ ਕਰੇ, ਹੱਥ ਜੋੜ ਕੇ ਬੇਨਤੀ ਹੈ, ਗੱਲ ਸੌਰੀ ਮੰਗ ਰਿਹਾ।
ਹਾਂਜੀ,
ਛੋਟ ਵਾਲਾ ਹੀ ਫੋਨ ਕਰਿਆ, ਦੇਖੋ ਫੋਨ ਚੱਲਦਾ ਆ ਗਾਂ ਵਾਲੇ ਦਾ, ਉਹਨਾਂ ਦੇ ਆ ਗਿਆ।
ਠੀਕ ਆ, ਠੀਕ।
ਫਿਰ ਆ ਬੰਦ ਕਰਦੇ ਮਾੜਾ ਜਿਹਾ।
ਬਾਅਦ ਕਰਦੇ
ਇਹ ਆ ਵੀ ਚਲੋ ਹੁਣ ਆਪਾਂ ਇਹ ਆ ਵੀ ਰੇਟ ਉਹੋ ਜਿਹਾ ਕਰਤਾ ਵਾ 46,000 'ਚ ਜਿਹੜੀ ਛੋਟ।
ਉਹ ਚਲਾ। ਹਾਂਜੀ, ਕੋਈ ਚਵਾਈ ਚ ਡਿਫਾਲਟ ਹੋਵੇ, ਦੁੱਧ ਚ ਹੋਵੇ, ਧਾਰ ਬਰਾਬਰ ਥਾਣਾ ਹੋਣ, ਆਪਾਂ ਜ਼ਿੰਮੇਵਾਰ।
ਅੱਛਾ,
ਭੂਰ ਛੱਟਾ ਹੋਵੇ ਮੇਰੀ ਜ਼ਿੰਮੇਵਾਰੀ ਹੋਊ।
ਠੀਕ ਹੈ।
ਠੀਕ ਆ।
ਹੁਣ ਆ ਵੀ ਗਾਂ ਹਜੇ ਹੁਣੀ ਆਈ ਆ।
ਇਹ ਜੀ ਮੂੰਹ ਛਿੱਕੀ ਕਹਿੰਦੇ, ਮੈਂ ਦੰਦ ਵੇਖੇ ਨਹੀਂ ਤਾਂ ਛਿੱਕੀ ਦੂਜਾ ਸੂਆ ਹੀ ਆ।
ਠੀਕ ਆ।
ਤੇ ਭਾਜੀ 12, 12:30, 1 ਵਜੇ ਦੀ ਚਵਾਈ ਕਰਕੇ ਲਿਆਇਆ ਮੈਂ। 4 ਲੀਟਰ ਦੁੱਧ ਮੈਂ ਚੋ ਕੇ ਆਇਆ, ਬੱਚੇ ਨੂੰ ਚੁਗਾ ਕੇ 3.5 4 ਲੀਟਰ ਹੋਊਗਾ।
ਪਾਸ ਕਰਕੇ ਲੈ। ਅੱਛਾ।
ਤੇ ਮੈਂ ਚੋ ਕੇ ਆਇਆ ਦੁੱਧ ਸਵੇਰੇ ਵੀ 6, 6.5 ਕਿਲੋ ਕੱਢਿਆ।
ਅੱਛਾ।
ਉਹ ਕਹਿੰਦੇ 15 ਕਿਲੋ ਤੋਂ ਉੱਪਰ ਆ।
ਅੱਛਾ।
ਮੈਂ ਚਲੋ ਅੱਜ ਮੈਂ ਇੱਕ ਹੀ ਚਵਾਈ ਕੀਤੀ ਇਹਦੀ 12 ਵਜੇ, ਮੈਂ ਲੋਕਾਂ ਨੂੰ 13 ਦਾ ਇਹਦੀ ਗਾਰੰਟੀ ਦਊਂ, ਹੋ 15 ਤੋਂ ਬਾਹਰ।
ਹਾਂਜੀ। ਬਾਕੀ ਚਲੋ ਜਿੰਨੇ ਚਿਰ ਨੂੰ ਵੀਡੀਓ ਪੈਣੀ ਓਨੇ ਚਿਰ ਨੂੰ ਤੁਸੀਂ ਚਵਾਈ ਕਰ ਲੈਣੀ ਦੋ ਟਾਈਮ।
ਹਾਂਜੀ, ਹੋ ਕੱਲ ਨੂੰ ਚੱਲਣੀ ਆਪਾਂ, ਕਿਉਂਕਿ ਮੈਂ ਐਵੇਂ ਕਹਿ ਦੇਵਾਂ ਮੈਂ ਵਿਕ ਗਈ ਸੀ ਫਲਾਣਾ, ਸੌਦਾ ਵੀ ਹੁੰਦਾ ਸੀ ਇਹਦਾ ਹੁਣ।
ਹਾਂਜੀ।
ਤੇ ਮੈਂ ਕਿਹਾ ਨਹੀਂ ਵੀ ਮੈਂ ਕੱਲ ਨੂੰ ਵੀਡੀਓ ਤੋਂ ਬਾਅਦ ਵੇਚਣੀ ਆ। ਹਾਂਜੀ,
ਉਸ ਤਰ੍ਹਾਂ ਦੁੱਧ ਕਿੰਨਾ ਕੁ ਦਈ ਜਾਊਗੀ ਇਹ?
ਦੁੱਧ ਮੇਰੇ ਹਿਸਾਬ ਨਾਲ ਜਿਹਦਾ ਭਾਜੀ ਇਹਦੀ ਚੌਥਾ ਦਿਨ ਸੂਈ ਨਾਲ ਦੇਖ ਲਓ ਨਾੜੂ, ਗੱਲਾਂ ਨਾੜੂ ਦੇਖ ਲਓ, ਦੇਖ ਲਓ।
ਤਾਜ਼ਾ ਹੀ ਨਾੜੂ ਜਿਹੜਾ ਨਾਲ ਇਹਦਾ।
ਤੇ ਜਿਹੜਾ 14 14 15 14 13 14 ਲੀਟਰ ਬੋਲਾ ਸਟਾਰਟਿੰਗ ਆ ਤਾਂ ਕਰੂ ਨਾ ਦੁੱਧ। ਮੈਂ ਨਹੀਂ ਤਾਂ ਝੂਠ ਬੋਲਦਾ, 15 16 ਤਾਂ ਕਰਨਾ ਚਾਹੀਦਾ ਨੇ ਜਿਹੜੀ ਜਿਹੜੀ ਨਸਲ ਆ।
ਠੀਕ ਹੈ ਜੀ।
ਥਣ ਜਿਹੜੇ ਵੇਖ ਲਓ ਗਲਾਸਾਂ ਵਰਗੇ ਥਣ ਆ।
ਥਣ ਦੇਖ ਸਕਦੇ ਇਹਦੇ ਇੱਕ ਵਾਰੀ ਲਾਗੇ ਤਾਂ ਤੋਰੋ ਫਿਰ ਇਹਨੂੰ ਵੀ ਇੱਕ।
ਹਾਂਜੀ, ਤੋਰ ਪੁੱਤਰ
ਹੈਗੀ ਇਹ ਵੀ ਕ੍ਰੋਸ ਚ ਆ।
ਕਰਾਓ ਕਰਾਓ ਬਾਹਰ ਆ ਦੇ ਫੋਨ ਬੜਾ
ਤੋਰ ਦੋ ਆਪ।
ਆ ਲੈ, ਆ ਲੈ ਤੋਰ ਦੇਣਾ, ਆ ਲਓ। ਬਹੁਤ ਚੱਡਾ ਕਰਦੀ ਜੀ ਆ ਤਾਂ ਹੁਣ ਜਿਹੜਾ ਚੋਈ ਦਾ ਵੀ ਚੱਡਾ। ਟਾਈਮ ਦੱਸ ਦੋ ਕਿੰਨਾ, 5 ਵਜੇ ਦਾ ਟਾਈਮ ਹੋਇਆ।
ਹੁਣ ਦੁਪਹਿਰਾਂ ਦੀ ਚੋਈ ਆ, ਪਾਸ ਕਰਕੇ ਕਹਿੰਦੇ ਲਿਆਂਦੀ ਆ।
ਹਾਂਜੀ, 12:30 1 ਵਜੇ ਪਾਸ ਕੀਤੀ ਹੈ। ਕਾਹਲੀ ਕਰਦੀ ਬੱਚੇ ਕਰਕੇ ਨਾ।
ਤਾਜ਼ੀਆਂ ਸੂਈਆਂ ਵਾ ਗਾਵਾਂ, ਬੱਚੇ ਨੂੰ ਭੱਜਦੀਆਂ ਵਾ। ਬਾਕੀ ਹੈਗੀਆਂ ਜਿਹੜੀਆਂ ਗਰਮੀ 'ਚ ਚੋਣ ਵਾਲੀਆਂ ਵਾ।
ਬਹੁਤ ਖਰੀ ਝੋਲੀ, ਚਵਾਈ ਨੰਬਰ 1 ਆ।
ਬਾਕੀ ਜ਼ਰੂਰੀ ਨਹੀਂ ਇਹੀ ਜਾਂ ਕਿਸੇ ਨੇ ਹੋਰ ਵੀ ਕਿਸੇ ਤਰ੍ਹਾਂ ਦਾ ਪਸ਼ੂ ਲੈਣਾ ਹੋਵੇ, ਉਹ ਵੀ ਵੀਰ ਜੀ ਨਾਲ ਸੰਪਰਕ ਕਰ ਸਕਦਾ। ਥਣ ਜਿਹੜਾ ਕਾਫੀ ਕਮਾਲ ਦਾ ਇਹਦੇ ਕੋਲ। ਤੇ ਇਹਦਾ ਮੁੱਲ ਫਿਰ ਗਾਂ ਦਾ?
ਮੁੱਲ ਵੀ ਜਥਨ ਵਾਲੇ ਜਦੋਂ ਹੁਣ ਹਰਪ੍ਰੀਤ ਕਰਾਉਣੇ ਫਿਰ ਜਥਨ ਵਾਲੇ ਹੀ ਕਰਨੇ ਆਪਾਂ ਸਾਰੇ ਹੀ।
ਅੱਛਾ।
ਐਵੇਂ ਛੋਟ ਛੱਪੇ ਵਾਲੇ ਕਰਨੇ, ਬਾਹਰ ਟਾਈਮ ਖਰਾਬ ਹੁੰਦਾ, ਮੁੜ ਕੇ ਜਿਹਨੇ ਲੈਣੀ ਹੁੰਦੀ ਉਹ ਵੀ ਵਿਚਾਰਾ ਰਹਿ ਜਾਂਦਾ।
ਠੀਕ ਆ।
ਸੌਦਾ ਨਹੀਂ ਆਪਾਂ ਕਰਨਾ, ਜਿਹਨੇ ਫੋਨ ਕਰਨਾ ਮੇਰਾ ਵੀਰ ਸਿੱਧੀ ਸਾਈ ਪਾਉਣੀ ਹੈ।
ਠੀਕ ਆ।
ਹਾਂ, ਆਏ ਦਾ ਮਾਣ ਹੈ, ਭਾਵੇਂ 100 ਕਰ ਦਈਏ ਤੇ ਭਾਵੇਂ 1000 ਕਰ ਦਈਏ, ਉਹਦੀ ਬੋਲ ਬਣੀ ਤੇ ਆ। ਕਿਉਂ ਜੀ?
ਠੀਕ ਹੈ ਜੀ।
ਹਾਂਜੀ, ਤੇ ਇਹਦਾ ਮੁੱਲ 65,000 ਆ।
ਠੀਕ ਆ।
ਤੇ ਅਜੇ ਚੋਈ ਦਾ ਵਾ ਚੱਡਾ ਇਹ ਹਰਪ੍ਰੀਤ ਜੀ।
ਅੱਛਾ।
ਮੈਂ ਕੱਲ ਨੂੰ ਵੀਡੀਓ ਕਾਲ ਤੇ ਜੋ ਲੈ ਭਾਵੇਂ WhatsApp ਤੇ ਕਰਾ ਕੇ ਚਵਾਈ ਦੇਖ ਲੈ।
ਅੱਛਾ।
ਇਹ ਚੋਈ ਦੀ ਵੀਡੀਓ ਆ, ਸ਼ਰਤੀ ਆ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ ਆ।
ਅੱਛਾ।
ਮੈਂ 12, 12:30, 1 ਵਜੇ ਮੈਂ ਚੋਈ ਹੋਈ ਆ। ਤੇ ਦੁੱਧ ਕਰੋ ਬਈ 60 ਦੀ ਦੇ ਦਈਏ, 60 ਦੀ ਦੇ ਦਈਏ ਬਈ।
ਜੇ ਅੱਜ ਹੀ ਗੱਲ ਕਰੀਏ ਫਿਰ 65 ਦੇ ਵਿੱਚ ਵਾਲੀ ਗੱਲ ਨਹੀਂ ਜੇ ਫਿਰ ਇਹ। ਨਹੀਂ ਫਿਰ।
ਸਾਡੇ ਵਾਲੇ ਰੇਟ ਤੁਸੀਂ ਚੈਨਲ ਸਾਰੀਆਂ ਵੀਡੀਓ ਵੇਖ ਕੇ ਆਉਣ, ਠੀਕ ਹੈ, ਚੰਗੀ ਤਰ੍ਹਾਂ ਵੀਡੀਓ ਵੇਖ ਕੇ ਆਉਣ ਤਾਂ ਕੱਦ ਵੀ ਦਿਖਾ।
ਅੱਛਾ। ਤੇ ਅਜੇ ਜਿਹੜਾ 60 ਚ ਫਿਰ ਸੌਦਾ ਕਰਨਾ ਜੇ ਕਿਸੇ ਨੇ ਫਿਰ।
ਹੈਂ?
ਅਜੇ ਸੌਦੇ 'ਚ ਪੈ ਜਾਣਾ ਜੇ ਕੰਮ ਫਿਰ।
ਇੱਕੋ ਗੱਲ ਕਰਦੇ ਵੀ 100 ਥੋੜੀ ਹੋਵੇ।
ਪੂਰੇ 55 ਦੀ।
ਜ਼ਿਆਦਾ ਨਹੀਂ?
ਜ਼ਿਆਦਾ ਨਹੀਂ ਆ, ਥੋੜਾ ਹੀ ਆ।
ਫਿਰ ਮੁੜ ਕੇ ਤੂੰ ਆ, ਜਦੋਂ ਅਸੀਂ ਤੈਨੂੰ ਕਹੀਦਾ ਸਾਨੂੰ ਦਵਾ ਦੇ, ਤੂੰ ਕਹਿੰਦਾ ਨਾ ਨਾ ਭਾਈ ਵੇਚਦਾ ਹੀ ਕੋਈ ਨਹੀਂ।
ਠੀਕ ਹੈ ਜੀ।
ਦੇ ਦੇ ਚੱਲ।
ਚਲੋ, ਜਾਣ ਦੋ 55 ਦੀ। ਅੱਜ ਵੇਚੀਆਂ ਵਾ, ਅੱਜ ਕਮਾਈ ਕੀਤੀ ਆ, ਕੋਈ ਗੱਲ ਨਹੀਂ ਅੱਜ।
ਖੁਸ਼ੀ ਜੀ ਵੇਚੀ ਹੋਣੀ ਆ।
ਠੀਕ ਆ।
ਇਹ ਝੋਟੀ ਜੀ ਤੀਜੇ ਸੂਏ ਆ।
ਇਹ ਤੇ ਪੂਰੀ ਮਤਲਬ
ਵੇਖ ਲਓ, ਮੇਰਾ ਕੱਦ ਵੇਖ ਲਓ ਤੇ ਇਹ ਵੇਖ ਲਓ, ਇਹਦੀ ਬੇਲ ਵੇਖ ਲਓ। ਪਾਕਿਸਤਾਨੀ ਨੀਲੀ ਰਾਵੀ ਆ, ਠੰਡੀ ਠਾਰ ਝੋਟੀ ਆ ਦੇਖੋ।
ਇੱਕੋ ਹੀ ਪਊਗੀ ਇਹ ਗੱਡੀ 'ਚ ਨਾ, ਛੋਟੀ ਹਾਥੀ 'ਚ।
ਚੱਲ ਪੁੱਤ ਖੋਲ ਇਹਨੂੰ ਮਾੜਾ।
ਪਾਕਿਸਤਾਨੀ ਰਵਾ ਵਾ ਜਿਹੜਾ ਕਹਿੰਦੇ।
ਨੀਲੀ ਰਾਵੀ ਆ, ਹਾਂਜੀ।
ਤੋਰੋ।
ਬਹੁਤ ਚੰਗੇ ਰਿਕਾਰਡ ਦੀ ਹੈ, ਬਾਕੀ ਮਹਾਰਾਜ ਜਾਣਦਾ।
ਕਿੰਨੇ ਦੁੱਧ ਵਾਲੀ ਜੇ?
ਉਹਨਾਂ ਨੇ ਸਾਨੂੰ 17-18 ਕਿਲੋ ਕਿਹਾ ਚੋਂਦੇ, ਅਸੀਂ ਤੇ ਭਰਾਵਾ ਅਸੀਂ ਗੱਭਣ ਦਾ ਕੀ ਕਹਿ ਸਕਦੇ ਹਾਂ।
ਠੀਕ ਹੈ।
ਰਿਕਾਰਡ ਤੋਂ ਲਈ, ਉਹ ਤਾਂ ਆਪਾਂ ਕੱਚੀ ਲੈਂਦੇ ਨਹੀਂ।
ਹਾਂਜੀ ਹਾਂਜੀ, ਅੰਦਾਜ਼ਾ ਆ ਜਿਹੜਾ। ਬਾਕੀ ਆ ਥਣ ਇਹਦੇ ਦੇਖ ਸਕਦੇ ਤੇ ਮਿਲਕ ਵੇਨ ਵੀ ਗਾਵਾਂ ਵਾਂਗੂ ਲੱਗੀ ਆ।
ਮਹਾਰਾਜ ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤ ਰੱਖੇ। ਕੋਈ ਭਾਰ ਪਿੱਛੇ ਦੀ ਸਾਡੀ ਗਾਰੰਟੀ ਹੋਊ।
ਠੀਕ ਹੈ।
ਪਾਸ ਕਰਕੇ ਮੇਰੇ ਵੀਰ ਕਿਸੇ ਨੇ ਲੈ ਜਾਣੇ ਆ ਤੇ ਜਾਂ ਗੱਡੀ ਜਿਹੜਾ ਆਉਣ ਲੱਗਾ ਕਰੇ, ਘਰ ਜਾ ਕੇ ਟੈਪ ਪਾਸ ਕਰ ਲੈ, ਸਾਡੀ ਗੱਡੀ ਖੜੀ ਕਰਾ ਲੈ। ਕਿਉਂ ਜੀ?
ਠੀਕ ਹੈ ਜੀ।
ਹਾਂਜੀ।
ਪਾਸ ਕਰਕੇ ਤੇ ਫਿਰ ਗੱਡੀ ਤੋਰੇ।
ਫਿਰ ਗੱਡੀ ਤੋਰੇ, ਹਾਂਜੀ।
ਤਿਆਰ ਹੋਣੀ ਆ ਅਜੇ।
ਬਸ ਦਿਨ ਲੈਂਦੀ 7-8।
ਹਫਤਾ 10 ਦਿਨ ਅਜੇ ਲੈ ਜਾਊਗੀ।
ਵੱਧ ਵੀ ਲੈ ਜੂ ਕੋਈ, ਦੋ ਦਿਨ ਕਹਿਣ।
ਤੇ ਪੂਰੀ ਭਾਰੀ ਆ ਮੱਝ, ਜਿਹੜੀ ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ।
ਗੱਡੀ ਜੀ, ਛੋਟੀ ਗੱਡੀ ਜੀ ਨਹੀਂ ਹੁੰਦੀ।
ਭਾਰੀਆਂ ਮੱਝਾਂ 'ਚ ਆ।
ਮੂੰਹ ਮਾਂ ਦੀ ਤਾਂ ਮਿੱਠੀ ਆ ਥੋੜੀ ਓਏ। ਮੂੰਹ ਮਾਂ ਦੀ ਬਹੁਤ ਝੋਟੀ ਮਿੱਠੀ ਆ।
ਠੀਕ ਆ।
ਇਹ ਨੀਲੀਆਂ ਨੂੰ ਹੁੰਦਾ ਭਾਜੀ।
ਹਾਂਜੀ, ਨੀਲੀ ਨਸਲ ਵੈਸੇ ਵੀ
ਗੁਲਾਬੀ ਜ਼ਬਾਨ ਆ, ਗੁਲਾਬੀ।
ਠੰਡੀ ਹੁੰਦੀ ਨਸਲ ਵੈਸੇ ਵੀ।
ਗੁਲਾਬੀ ਜ਼ਬਾਨ।
ਠੀਕ ਹੈ, ਲੈ ਜੀ।
ਬਹੁਤ ਖਰੀ ਆ, ਬਾਕੀ ਮਹਾਰਾਜ ਤੰਦਰੁਸਤੀ ਬਖਸ਼ੇ।
ਬਾਕੀ ਗਾੜੀ ਵੀ ਕੋਈ ਸਾਂਭਣ ਵਾਲਾ ਖੜੇ
ਹਾਂਜੀ, ਅੱਗੇ ਵੀ ਚਾਹੀਦਾ ਕਿ ਹੁਣ ਬਾਕੀ ਸਾਡੇ ਕੋਲ ਤਾਂ ਅਸੀਂ ਤੇ ਲਿਆਉਣੀ ਆ, ਦਿਹਾੜੀ ਖੰਡ ਰਹਿਣੀ ਆ ਸਾਡੇ ਕੋਲ।
ਹਾਂਜੀ।
ਹਾਂਜੀ, ਕੱਲ ਦੋ ਝੋਟੀਆਂ ਉੱਧਰ ਲੱਦ ਕੇ ਗਈਆਂ, ਉਹ ਆਪਾਂ ਥਣ ਪਾਸ ਕਰਕੇ ਲੈ ਆਉਣੀ ਹੁੰਦੀ ਅਸੀਂ ਤੇ ਕਿਹੜਾ, ਪਰ ਲਿਆਂਦੀ ਇੱਕ ਖਾਸ ਗਾਰੰਟੀ ਵਾਲੇ ਬੰਦੇ ਕੋਲ।
ਠੀਕ ਆ। ਮੁੱਲ ਫਿਰ ਇਹਦਾ?
ਮੁੱਲ ਇਹਦਾ ਭਾਜੀ ਫੋਨ ਤੇ ਕਰ ਲਾਂਗੇ ਹੁਣ।
ਅੱਛਾ, ਇਹਦਾ ਫੋਨ ਤੇ ਕਰ।
ਕਿਉਂਕਿ ਹੁਣ ਦਾ ਮੁੱਲ ਕੁਝ ਹੋਰ ਹੋਣਾ।
ਹਾਂਜੀ।
ਤੇ ਕੱਲ ਦਾ ਕੁਝ ਹੋਰ ਹੋਣਾ, 10 ਦਿਨਾਂ ਦਾ ਹੋਰ, ਸੂਈ ਦਾ ਕੁਝ।
ਇਹ ਆ ਵੀ ਜੇ ਕਿਸੇ ਨੇ ਮੰਡੀ 'ਚ ਪਾਉਣੀ ਆ ਤੇ ਮੰਡੀ 'ਚ ਪਾ ਸਕਦਾ, ਓਨੇ ਚਿਰ ਨੂੰ ਸੂ ਇਹਨੇ ਦੁੱਧ ਤੇ ਆ ਜਾਣਾ ਆ।
ਉਹ ਆਪਣੀ ਕਰ ਕੋਈ ਝੋਟੀ ਕਾਗਜ਼ ਵਰਗੀ ਝੋਟੀ ਆ, ਦੇਖੋ ਚਲੋ ਕਿੰਨਾ ਆ ਲਓ।
ਚੰਗੀ ਬਣਨੀ। ਠੀਕ ਹੈ ਜੀ।
ਝੋਟੀ ਤੇਲ ਲੱਗਾ ਕਰਕੇ ਮਾੜਾ ਹੈ ਨਾ।
ਠੀਕ ਹੈ। ਤੇ ਬਾਕੀ ਚਲੋ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ ਖੜੇ ਹਨ।
ਪਾਤਸ਼ਾਹ ਭਰੇ ਭਾਂਡੇ ਆ, ਉਹ ਸੂਈਆਂ ਵਾ।
ਹਾਂਜੀ।
ਦੋ ਡੰਗ ਚੋਵੇ ਕੋਈ, ਭਾਵੇਂ ਧਾਰਾਂ ਨਾ ਮਾਰੇ।
ਹਾਂਜੀ।
ਤੇ ਸਾਡੀ ਜੋ ਦੱਸਿਆ ਉਹ ਖਰਾ ਨਿਕਲੂਗਾ ਅਗਲੇ ਦੇ ਘਰ ਜਾ ਕੇ ਵੀ।
ਠੀਕ ਹੈ ਜੀ।
ਕਿਉਂਕਿ ਆਪਣਾ ਕੰਮ ਲੰਮਾ, ਉਧਰ ਬੰਦੇ ਆਏ ਸੀ 12 ਵਜੇ।
ਹਾਂਜੀ।
12 ਵਜੇ ਆਪਾਂ ਬਾਲਟੀ ਫੜਾਤੀ।
ਅੱਛਾ।
ਇੱਥੇ ਉਹ ਬੰਦੇ ਮੇਰੀ ਵੀਡੀਓ ਸੁਣਦੇ ਹੋਣੇ, ਬਟਾਲੇ ਦੇ ਆ।
ਹਾਂਜੀ।
6 ਲੀਟਰ ਇੱਥੇ ਮਿਣ ਕੇ ਦਿੱਤਾ 12 ਵਜੇ ਗਾਂ ਥੱਲੇ।
ਠੀਕ ਆ।
ਉਹ ਜਿਹੜੀ ਸਿੰਘਾਂ ਵਾਲੀ ਗਾਂ ਆਪਾਂ ਪਾਈ।
ਠੀਕ ਆ।
ਮੰਨ ਕੇ ਉਹਨੇ ਦੂਜੀ ਵੀ ਲੈ ਲਈ ਨਾਲ, ਕਹਿੰਦੇ ਬਾਜੀ ਅਸੀਂ ਵੀ ਖਾਣੀ, ਤੁਹਾਡੇ ਤੇ ਯਕੀਨ ਹੈ।
ਅੱਛਾ।
ਮੈਂ ਕਿਹਾ ਉਹਨਾਂ ਨੂੰ ਨਫਾ ਮਿਲਦਾ ਰਿਹਾ 10,000, ਉਹਨੇ ਦਿੱਤੀ ਨਹੀਂ।
ਠੀਕ ਆ।
ਤੇ ਉਹਨਾਂ ਚੋਂ ਮਿਲਦਾ 10-12 ਹਜ਼ਾਰ ਰੁਪਇਆ ਨਫਾ।
ਚਲੋ, ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ।